ਉਹ ਸਿੱਧਾ ਕਹਿ ਦੇਣਗੇ ਕਿ ਮੈਂ ਤੇ ਕੁਝ ਵੀ ਕਰਕੇ ਗਰੀਨਲੈਂਡ ਲਵਾਂਗਾ, ਭਾਵੇਂ ਮੈਨੂੰ ਉੱਥੇ ਆਰਮੀ ਭੇਜਣੀ ਪਏ।
ਪਚੱਤਰ ਉਹਨਾਂ ਦੇ ਵਿੱਚ ਪਾਕਿਸਤਾਨ ਵੀ ਸ਼ਾਮਲ ਕਰ ਲਿਆ, ਜਦੋਂ ਕਿ ਪਾਕਿਸਤਾਨ ਨੂੰ ਬੜਾ ਕਰੀਬੀ ਗਿਣਿਆ ਜਾ ਰਿਹਾ ਸੀ।
ਹਰ ਕਿਸੇ ਨੂੰ ਪਾਸਪੋਰਟ ਦੇ ਰਹੇ ਸੀ, ਕੋਈ ਉਹਨਾਂ ਦਾ ਕੰਟਰੋਲ ਨਹੀਂ ਸੀ ਉਹਨਾਂ ਮੁਲਕਾਂ ਵਿੱਚ। ਉਹ ਅਮਰੀਕਾ ਨੇ ਦੁਨੀਆ ਨੂੰ ਦੱਸਤਾ ਵੀ ਇੱਥੇ ਚਾਈਨੀਜ਼ ਤੇ ਰਸ਼ੀਅਨ ਜਿਹੜੇ ਰੇਡਾਰ ਤੇ ਮਿਸਾਈਲਾਂ ਨੇ, ਉਹ ਸਭ ਫੇਲ ਨੇ।
ਕਿ ਅਮਰੀਕਾ ਕਿਸੇ ਵੇਲੇ ਵੀ ਚਾਹੇ ਇਜ਼ਰਾਈਲ ਦੇ ਨਾਲ ਕਰੇ ਜਾਂ ਖੁਦ ਕਰੇ, ਕਿ ਇਹ ਹਮਲਾ ਹੋ ਸਕਦਾ ਹੈ।
ਹੁਣ ਇਸ ਰਜੀਮ ਨੂੰ ਵੀ ਚਾਹੀਦਾ, ਤੁਸੀਂ ਚਾਲੀ ਸਾਲ ਰਾਜ ਕਰ ਲਿਆ, ਹਰ ਚੀਜ਼ ਤੁਸੀਂ ਭੋਗ ਲਈ ਹੈ, ਹੁਣ ਚਲੋ ਜਨਤਾ ਦੀ ਸੁਣੋ। ਇਕਨੋਮੀ ਹੈਜ਼ ਕੋਲੈਪਸਡ। ਇਸੇ ਕਰਕੇ ਇਹ ਉੱਥੇ ਸਾਰਾ ਗੁੱਸਾ ਵੇਖਣ ਨੂੰ ਆ ਰਿਹਾ ਕਿ ਲੋਕ ਹੁਣ ਪਰੇਸ਼ਾਨ ਹੋ ਚੁੱਕੇ।
ਕਿਵੇਂ ਵੈਨਜ਼ੂਏਲਾ ਦਾ ਜਿਹੜਾ ਤੇਲ ਆ, ਉਹ ਅਮਰੀਕਾ ਦੇ ਕਬਜ਼ੇ 'ਚ ਆ ਗਿਆ, ਈਰਾਨ ਦੇ ਤੇਲ ਅਮਰੀਕਾ ਲੈਣਾ ਚਾਹੁੰਦਾ ਹੈ।
ਤੇ ਸਾਊਦੀ ਅਰੇਬੀਆ ਵੀ ਤੇਲ ਵੇਚਦਾ, ਪਰ ਉਹਨਾਂ ਨੂੰ ਕੋਈ ਕੋਈ ਨਹੀਂ ਕਹਿ ਰਿਹਾ। ਅਮਰੀਕਾ ਨੇ ਵੈਨੇਜ਼ੁਏਲਾ ਜਾ ਕੇ ਜੋ ਹਰਕਤ ਕੀਤੀ ਹੈ, ਔਰ ਚਾਈਨਾ ਕੁਝ ਨਹੀਂ ਕਰ ਸਕਿਆ।
ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਵਾਸ਼ਿੰਗਟਨ ਡੀਸੀ ਤੋਂ SukhpalSinghDhanoa ਤੇ ਮੇਰੇ ਨਾਲ ਨੇ ਪੋਲੀਟੀਕਲ ਐਨਾਲਿਸਟ Drjasdipsinghjesse. ਜੈਸੀ ਜੀ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਪ੍ਰੈਜ਼ੀਡੈਂਟ ਡੋਨਲਡ ਟਰੰਪ ਵੱਲੋਂ ਗਰੀਨਲੈਂਡ ਬਾਰੇ ਦਿੱਤੇ ਗਏ ਤਾਜ਼ਾ ਬਿਆਨ ਦੇ ਨਾਲ ਵਰਲਡ ਲੈਵਲ ਤੇ ਇੱਕ ਵਾਰ ਰਾਜਨੀਤੀ ਮੁੜ ਗਰਮਾ ਗਈ ਹੈ ਤੇ ਇਸ ਵੇਲੇ ਗਰੀਨਲੈਂਡ ਤੇ ਡੈਨਮਾਰਕ ਦੇ ਲੀਡਰਸ਼ਿਪ ਵਾਈਟ ਹਾਊਸ ਦੇ ਵਿੱਚ ਗੱਲਬਾਤ ਕਰ ਰਹੀ ਹੈ ਕਿ ਇਸ ਮਸਲੇ ਦਾ ਕੀ ਹੱਲ ਹੈ। ਇਕਾਹਠ ਪਰਸੈਂਟ ਅਮਰੀਕਨ ਇਹ ਸੋਚਦੇ ਨੇ ਕਿ ਗਰੀਨਲੈਂਡ ਅਮਰੀਕਾ ਦਾ ਐਲਾਈ ਹੈ, ਡੈਨਮਾਰਕ ਅਮਰੀਕਾ ਦਾ ਸਹਿਯੋਗੀ ਦੇਸ਼ ਹੈ ਤੇ ਨਾਟੋ ਦੇ ਉੱਪਰ ਇਸ ਦਾ ਵੱਡਾ ਅਸਰ ਪਵੇਗਾ। ਇਹਨਾਂ ਸਾਰੀਆਂ ਗੱਲਾਂ ਦੇ ਨਾਲ ਨਾਲ ਹੀ ਈਰਾਨ ਦੇ ਵਿੱਚ ਇਸ ਵੇਲੇ ਜਿਸ ਤਰ੍ਹਾਂ ਦੇ ਪ੍ਰੋਟੈਸਟ ਹੋ ਰਹੇ ਨੇ, ਉਹਨਾਂ ਦੇ ਮੱਦੇਨਜ਼ਰ ਹਾਲਾਤ ਤਣਾਅਪੂਰਨ ਬਣੇ ਹੋਏ ਨੇ, ਕਿਉਂਕਿ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਇਹ ਕਿਹਾ ਹੈ ਕਿ ਉਹ ਈਰਾਨ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਹੋ ਰਹੀ ਉਲੰਘਣਾ ਦੇ ਬਾਰੇ ਐਕਸ਼ਨ ਲੈਣਗੇ। ਅਮਰੀਕਾ ਦੇ ਕਤਰ ਵਿੱਚ ਬੇਸ ਤੋਂ ਅਮਰੀਕਾ ਵੱਲੋਂ ਆਪਣੀਆਂ ਫੌਜਾਂ ਨੂੰ ਹਟਾ ਲੈਣਾ ਕਈ ਤਰ੍ਹਾਂ ਦੇ ਵੱਡੇ ਸੰਕੇਤ ਕਰ ਰਿਹਾ ਹੈ ਕਿ ਕੀ ਈਰਾਨ ਦੇ ਵਿੱਚ ਅਮਰੀਕਾ ਹਮਲਾ ਕਰਨ ਜਾ ਰਿਹਾ ਹੈ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅਸੀਂ ਜਾਣਨਾ ਚਾਹਾਂਗੇ ਆਪਣੇ ਐਨਾਲਿਸਟ ਡਾਕਟਰ ਜਸਦੀਪ ਸਿੰਘ ਤੋਂ। ਜਸਦੀਪ ਜੀ, ਜਿਹੜੀ ਮੈਂ ਇਹ ਗੱਲ ਕਹੀ ਹੈ, ਜਦੋਂ ਹੁਣ ਇਸ ਵੇਲੇ ਆਪਾਂ ਗੱਲ ਕਰ ਰਹੇ ਹਾਂ, ਵਾਈਟ ਹਾਊਸ ਦੇ ਵਿੱਚ ਗਰੀਨਲੈਂਡ ਦੀ ਲੀਡਰਸ਼ਿਪ ਤੇ ਡੈਨਮਾਰਕ ਦੀ ਲੀਡਰਸ਼ਿਪ ਇਹ ਗੱਲਬਾਤ ਕਰ ਰਹੀ ਹੈ ਕਿ ਇਹ ਜੋ ਕੁਝ ਵੀ ਹੋ ਰਿਹਾ ਆ, ਇਹਦੇ ਬਾਰੇ ਕੋਈ ਡਿਪਲੋਮੈਟਿਕ ਹੱਲ ਲੱਭ ਲਿਆ ਜਾਵੇ। ਇਹ ਮਸਲਾ ਹੈ ਕੀ ਹੈ? ਕਿਉਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਗਰੀਨਲੈਂਡ ਨੂੰ, ਛੋਟਾ ਜਿਹਾ ਉਹ ਦੇਸ਼ ਹੈ, ਕਿਉਂ ਚਾਹੁੰਦੇ ਨੇ? ਕਿਉਂਕਿ ਇਹਦਾ ਡੈਨਮਾਰਕ ਦੇ ਉੱਪਰ ਵੀ ਅਸਰ ਪੈ ਰਿਹਾ ਔਰ ਇਹਦਾ ਅਸਰ ਜਿਹੜਾ ਆ ਉਹ ਨੈਟੋ ਦੇ ਉੱਪਰ ਵੀ ਪੈਣਾ ਹੈ। ਕੀ ਕਹੋਗੇ?
ਬਿਲਕੁਲ, ਗਰੀਨਲੈਂਡ ਦਾ ਮਸਲਾ ਜਿਹੜਾ ਹੈ ਇਹ ਹੁਣ ਨਹੀਂ ਸ਼ੁਰੂ ਹੋਇਆ। ਗਰੀਨਲੈਂਡ ਬਹੁਤ ਸਾਲਾਂ ਤੋਂ, ਵਰਲਡ ਵਾਰ ਟੂ ਤੋਂ ਬਾਅਦ ਹੀ ਇੱਕ ਸਟ੍ਰੈਟੇਜਿਕ ਜੀਓਗ੍ਰਾਫਿਕਲੀ ਲੋਕੇਸ਼ਨ ਕਰਕੇ ਅਮਰੀਕਾ ਵਾਸਤੇ ਉਹ ਬੜਾ ਇੰਪੋਰਟੈਂਟ ਇੱਕ ਦੇਸ਼ ਹੈ ਜਾਂ ਜਿਹੜਾ ਲੈਂਡ ਹੈ।
ਜੀ।
ਉੱਥੇ ਦੀ ਪੋਪੂਲੇਸ਼ਨ ਮੁਸ਼ਕਲ ਨਾਲ ਪੰਜਾਹ ਹਜ਼ਾਰ ਸਤਵੰਜਾ ਹਜ਼ਾਰ ਲੋਕ ਰਹਿੰਦੇ ਨੇ ਔਰ ਉੱਥੇ ਕੋਈ ਪ੍ਰੋਡਕਸ਼ਨ ਨਹੀਂ ਕਿਸੇ ਚੀਜ਼ ਦੀ, ਬਰਫ਼ ਨਾਲ ਢੱਕਿਆ ਰਹਿੰਦਾ ਕਾਫੀ ਟਾਈਮ। ਪਰ ਜੇ ਤੁਸੀਂ ਗਲੋਬ ਨੂੰ ਵੇਖੋ, ਅਰਥ ਨੂੰ ਉੱਪਰੋਂ ਵੇਖੋ, ਤੇ ਉਹਦੇ ਉੱਪਰ ਇੱਕ ਪਾਸੇ ਤੁਹਾਡੇ ਕੈਨੇਡਾ, ਨਾਰਥ ਅਮਰੀਕਾ ਹੈ ਔਰ ਦੂਜੇ ਪਾਸੇ ਪੂਰਾ ਰਸ਼ੀਆ ਹੈ, ਰਸ਼ੀਆ ਤੋਂ ਘਿਰਿਆ ਹੋਇਆ ਹੈ। ਔਰ ਜਿਹੜਾ ਇੱਕ ਟ੍ਰੇਡ ਰੂਟ ਹੈ, ਜਿਹੜਾ ਕਿ ਰਸ਼ੀਆ ਤੋਂ ਜਿੰਨਾ ਵੀ ਸ਼ਿਪਸ ਜਿਹੜੇ ਨੇ, ਚਾਈਨਾ ਤੋਂ ਜਿਹੜੇ ਸ਼ਿਪਸ ਨੇ, ਉਹ ਯੂਰਪ ਤੋਂ ਨਿਕਲਦੇ ਹੋਏ ਜੇ ਅਮਰੀਕਾ ਵਿੱਚ, ਨਾਰਥ ਅਮਰੀਕਾ ਵਿੱਚ ਆਣਾ ਹੋਏ ਤੇ ਉਹ ਬਿਲਕੁਲ ਗਰੀਨਲੈਂਡ ਦੇ ਕੋਲ ਇੱਕ ਟ੍ਰੇਡ ਰਾਊਟ ਹੈ, ਉੱਥੋਂ ਸਾਰੇ ਸ਼ਿਪ ਆਉਂਦੇ ਨੇ।
ਜੀ।
ਔਰ ਇਹ ਬੜਾ ਸਟ੍ਰੈਟੇਜਿਕ ਹੈ। ਔਰ ਔਰ ਰਸ਼ੀਆ ਦੀ ਜਿੰਨੀਆਂ ਵੀ ਬੇਸਿਸ ਨੇ, ਆਰਮੀ ਦੀਆਂ, ਫੌਜ ਦੀਆਂ, ਉਹਨਾਂ ਦੇ ਨਿਊਕਲੀਅਰ ਜਿਹੜੀ ਸਾਈਟਸ ਨੇ, ਉਹ ਸਾਰੀਆਂ ਰਸ਼ੀਆ ਦੇ ਉਸ ਕੋਸਟ ਤੇ ਨੇ ਜਿਨ੍ਹਾਂ ਦੇ ਸਾਹਮਣੇ ਗਰੀਨਲੈਂਡ ਪੈਂਦਾ ਹੈ। ਔਰ ਅਮਰੀਕਾ ਦੀ ਪਹਿਲੇ ਗਰੀਨਲੈਂਡ 'ਚ ਬਹੁਤ ਬੇਸਿਸ ਸਨ, ਪਰ ਉਹ ਜਿਵੇਂ ਜਿਵੇਂ ਅਮਰੀਕਾ ਵਿੱਚ ਲਿਬਰਲਿਜ਼ਮ ਆਂਦਾ ਗਿਆ, ਅਮਰੀਕਾ ਵਿੱਚ ਓਬਾਮਾ ਵਰਗੇ ਰਾਸ਼ਟਰਪਤੀ ਆਂਦੇ ਗਏ ਜਿਨ੍ਹਾਂ ਨੇ ਕਿਹਾ ਜੀ ਸਾਨੂੰ ਦੁਨੀਆ 'ਚ ਕੋਈ ਲੋੜ ਨਹੀਂ, ਸਾਨੂੰ ਨੰਬਰ ਵਨ ਹੋਣ ਦੀ ਕੋਈ ਲੋੜ ਨਹੀਂ, ਉਹ ਬੇਸਿਸ ਵੀ ਬੰਦ ਹੁੰਦੀਆਂ ਗਈਆਂ। ਤੇ ਅੱਜ ਅਮਰੀਕਾ ਦੀ ਸਿਰਫ ਇੱਕੋ ਹੀ ਬੇਸ ਹੈ, ਉਹ ਵੀ ਗਰੀਨਲੈਂਡ ਦੇ ਉਸ ਪਾਸੇ ਹੈ ਜਿੱਥੇ ਕੈਨੇਡਾ ਦਾ ਫੇਸ ਹੈ। ਸੋ ਪ੍ਰੈਜ਼ੀਡੈਂਟ ਟਰੰਪ ਕਿਉਂਕਿ ਔਰ ਉੱਥੇ ਰਸ਼ੀਆ ਦੀ ਬੇਸਿਸ ਹੋਰ ਵੱਧ ਗਈ ਨੇ, ਇਵਨ ਚਾਈਨਾ ਨੇ ਆਪਣੇ ਬੜੇ ਜਮਾਵੜਾ ਉੱਥੇ ਵਧਾ ਲਿਆ ਔਰ ਇਹ ਡਾਇਰੈਕਟ ਇੱਕ ਥ੍ਰੈਟ ਦੇਖਿਆ ਜਾਂਦਾ ਹੈ ਕਿ ਅਮਰੀਕਾ ਨੂੰ ਕਿ ਇੰਨੇ ਕਲੋਜ਼ ਰਸ਼ੀਆ ਇੰਨਾ ਵੱਧ ਗਿਆ, ਤੇ ਉਹਨੂੰ ਕਾਊਂਟਰ ਕਰਨ ਵਾਸਤੇ ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ ਉਹ ਗਰੀਨਲੈਂਡ ਦੇ ਨਾਲ ਇੱਕ ਇੱਕ ਕੋਈ ਡੀਲ ਮੁਕਾਉਣਾ ਚਾਹੁੰਦੇ ਨੇ, ਜਾਂ ਤੇ ਉਹਨੂੰ ਆਪਣੀ ਫਿਫਟੀ ਫਸਟ ਸਟੇਟ ਬਣਾਉਣ ਜਾਂ ਕੋਈ ਇਹੋ ਜਿਹੀ ਡੀਲ ਮੁਕਾਉਣ ਕਿ ਅਮਰੀਕਾ ਦਾ ਉੱਥੇ ਪੂਰਾ ਕਬਜ਼ਾ ਰਹੇ ਤੇ ਉਹ ਫ੍ਰੀਲੀ ਆਪਣੀ ਮਿਲਟਰੀ ਔਰ ਆਰਮੀ ਦੀ ਕੈਪੇਬਿਲਿਟੀ ਨੂੰ ਉੱਥੋਂ ਯੂਜ਼ ਕਰ ਸਕਣ। ਔਰ ਇਹ ਸਿਰਫ ਇਹ ਅਮਰੀਕਾ ਦੇ ਲਈ ਨਹੀਂ, ਇਹ ਸਾਰੇ ਯੂਰਪ ਵਾਸਤੇ ਵੀ ਇੱਕ ਖਤਰਾ ਹੈ। ਔਰ ਇਹਦੇ ਨਾਲ ਠੀਕ ਹੈ ਲਿਬਰਲ ਮੀਡੀਆ ਕਹਿ ਦਿੰਦਾ ਇਹਦੇ ਨਾਲ ਨਾਟੋ ਟੁੱਟ ਜਾਏਗਾ, ਇਹਦੇ ਨਾਲ ਇਹ ਹੋ ਜਾਏਗਾ, ਪਰ ਇਹਦੇ ਨਾਲ ਪੂਰੇ ਖਿੱਤੇ ਵਿੱਚ ਉੱਥੇ ਹੋਰ ਸਿਕਿਉਰਿਟੀ ਆਣੀ ਹੈ। ਔਰ ਇੱਕ ਗੱਲ ਮੈਂ ਇਹ ਦੱਸਾਂ ਤੁਹਾਨੂੰ ਕਿ ਇਹ ਪ੍ਰੈਜ਼ੀਡੈਂਟ ਟਰੰਪ ਨੇ ਜਦੋਂ ਆਪਣਾ ਉਹ ਸਹੁੰ ਚੁੱਕੀ ਸੀ, ਆਪਣੀ ਓਥ ਲਈ ਸੀ, ਉਸ ਵੇਲੇ ਵੀ ਉਸ ਵੇਲੇ ਵੀ ਉਹਨਾਂ ਨੇ ਕਿਹਾ ਸੀ ਗਰੀਨਲੈਂਡ ਲਵਾਂਗੇ। ਹੁਣ ਇੱਕਦਮ ਇਹ ਮੁੱਦਾ ਸਾਹਮਣੇ ਵੱਧ ਕੇ ਆਇਆ ਕਿਉਂਕਿ ਅਮਰੀਕਾ ਨੇ ਵੈਨੇਜ਼ੁਏਲਾ ਵਿੱਚ ਜੋ ਆਪਰੇਸ਼ਨ ਕੀਤਾ ਹੈ, ਜੋ ਉੱਥੇ ਦੇ ਮਦੂਰੋ ਜਿਹੜੇ ਰਾਸ਼ਟਰਪਤੀ ਸੀ ਉਹਨਾਂ ਤੇ ਉਹਨਾਂ ਦੀ ਘਰਵਾਲੀ ਨੂੰ ਅੱਧੇ ਘੰਟੇ ਦੇ ਅੰਦਰ ਅੰਦਰ ਚੁੱਕ ਕੇ ਤੇ ਆਪਣੇ ਸ਼ਿਪ ਤੇ ਲਿਆਏ ਨੇ। ਔਰ ਉਹ ਆਪਰੇਸ਼ਨ ਤੋਂ ਦੋ ਘੰਟੇ ਪਹਿਲਾਂ ਉਹਨਾਂ ਦੀ ਮੀਟਿੰਗ ਹੋਈ ਸੀ ਚਾਈਨਾ ਦੇ ਸਾਰੇ ਡਿਫੈਂਸ ਐਨਾਲਿਸਟ ਨਾਲ, ਜਿਨ੍ਹਾਂ ਨੇ ਕਿਹਾ ਸੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਸਾਡੇ ਰੇਡਾਰ ਲੱਗੇ ਨੇ, ਤੁਸੀਂ ਬਿਲਕੁਲ ਸਿਕਿਉਰ ਹੋ, ਇੱਥੇ ਚਾਈਨੀਜ਼ ਮਿਸਾਈਲਸ ਵੀ ਲੱਗੀਆਂ ਨੇ ਤੇ ਚਾਈਨੀਜ਼ ਰੇਡਾਰ ਵੀ ਲੱਗੇ ਨੇ। ਉਹ ਅਮਰੀਕਾ ਨੇ ਦੁਨੀਆ ਨੂੰ ਦੱਸਤਾ ਵੀ ਇੱਥੇ ਚਾਈਨੀਜ਼ ਤੇ ਰਸ਼ੀਅਨ ਜਿਹੜੇ ਰੇਡਾਰ ਤੇ ਮਿਸਾਈਲਾਂ ਨੇ ਉਹ ਸਭ ਫੇਲ ਨੇ।
ਔਰ ਉਸ ਆਪਰੇਸ਼ਨ ਤੋਂ ਬਾਅਦ ਪ੍ਰੈਜ਼ੀਡੈਂਟ ਟਰੰਪ ਨੂੰ ਇੱਕ ਹੋਰ, ਜਿਹਨੂੰ ਕਹਿੰਦੇ ਨੇ ਹੀ ਗਾਟ ਇੰਬੋਲਡਨ, ਉਹਨਾਂ ਨੂੰ ਹੋਰ ਹਿੰਮਤ ਆਈ ਕਿ ਅਮਰੀਕਾ ਹੁਣ ਅਸੀਂ ਬੜੇ ਤਾਕਤਵਰ ਹਾਂ ਔਰ ਦੁਨੀਆ ਨੇ ਸਾਰਾ ਲੋਹਾ ਵੇਖ ਲਿਆ। ਔਰ ਹੁਣ ਉਹ ਆਪਣੀ ਇਹ ਜਿਹੜੀ ਇੱਕ ਕਿਸਮ ਦੀ ਗੁੱਡਵਿਲ, ਜਿਹੜੀ ਉਹਨਾਂ ਨੂੰ ਨਵੀਂ ਪਾਵਰ ਆਈ ਹੈ ਵੈਨੇਜ਼ੁਏਲਾ ਤੋਂ ਬਾਅਦ, ਉਹਨੂੰ ਯੂਜ਼ ਕਰ ਰਹੇ ਨੇ ਕਿ ਮੈਂ ਅਸੀਂ ਹੁਣ ਗਰੀਨਲੈਂਡ ਵੀ ਲੈਣਾ ਹੈ। ਔਰ ਜਿਹੜਾ ਅੱਜ ਉੱਥੇ ਦੀ, ਜਿਵੇਂ ਤੁਸੀਂ ਦੱਸਿਆ, ਡੈਨਮਾਰਕ ਤੇ ਗਰੀਨਲੈਂਡ ਦੇ ਅੱਜ ਟੌਪ ਲੀਡਰਸ਼ਿਪ ਅਮਰੀਕਾ ਵਿੱਚ ਆਈ ਹੋਈ ਹੈ ਤੇ ਇਹ ਬਿਲਕੁਲ ਦਰਸਾਉਂਦਾ ਹੈ ਕਿ ਉਹ ਆਲਰੇਡੀ ਤਿਆਰ ਨੇ ਤੇ ਕੋਈ ਨਾ ਕੋਈ ਡੀਲ।
ਜੀ,
ਇੱਕ ਇੱਕ ਤੁਸੀਂ ਇਹ ਵੀ ਦੇਖੋਗੇ ਕਿ ਪ੍ਰੈਜ਼ੀਡੈਂਟ ਟਰੰਪ ਹਮੇਸ਼ਾ ਜਦੋਂ ਵੀ ਨੈਗੋਸ਼ੀਏਸ਼ਨ ਲਈ ਜਾਂਦੇ ਨੇ, ਉਹ ਐਕਸਟ੍ਰੀਮ ਤੇ ਜਾਂਦੇ ਨੇ। ਉਹ ਸਿੱਧਾ ਕਹਿ ਦੇਣਗੇ ਕਿ ਮੈਂ ਤੇ ਕੁਝ ਵੀ ਕਰਕੇ ਗਰੀਨਲੈਂਡ ਲਵਾਂਗਾ, ਭਾਵੇਂ ਮੈਨੂੰ ਉੱਥੇ ਆਰਮੀ ਭੇਜਣੀ ਪਏ, ਭਾਵੇਂ ਮੈਨੂੰ ਉੱਥੇ ਇਹ ਕਰਨਾ ਪਏ। ਫਿਰ ਨਾਲ ਹੀ ਕਹਿ ਦੇਣਗੇ ਅਸੀਂ ਕੋਈ ਉਹਨਾਂ ਨੂੰ ਖਰੀਦ ਵੀ ਸਕਦੇ ਹਾਂ, ਅਸੀਂ ਪੈਸੇ ਵੀ ਦੇ ਸਕਦੇ ਹਾਂ। ਤੇ ਉਹ ਇੱਕ ਪ੍ਰੈਸ਼ਰ ਬਣਾਉਂਦੇ ਨੇ ਔਰ ਐਂਡ ਵਿੱਚ ਡੀਲ ਮੁੱਕ ਜਾਂਦੀ। ਔਰ ਉਹਨਾਂ ਇੱਥੇ ਜਦੋਂ ਆਏ ਹੋਏ ਨੇ, ਅੱਜ ਮੀਟਿੰਗ ਚੱਲ ਰਹੀ ਹੈ, ਤੇ ਇਹ ਦਰਸਾ ਰਿਹਾ ਕਿ ਗੱਲ ਉਸ ਪਾਸੇ ਚੱਲ ਪਈ।
ਪਰ ਲੋਕ ਇਹ ਵੀ ਸੋਚਦੇ ਨੇ ਕਿ ਇਸ ਤੋਂ ਅਗਲਾ ਫਿਰ ਹੋਵੇਗਾ ਕੈਨੇਡਾ।
ਨਹੀਂ, ਕੈਨੇਡਾ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਕੈਨੇਡਾ ਲੈਣ ਦੀ, ਕੈਨੇਡਾ ਆਲਰੇਡੀ ਸਾਡੇ ਨਾਲ ਹੀ ਹੈ। ਕੈਨੇਡਾ ਦੀ ਤੇ ਆਪਣੀ ਕੀ ਇਕਨੋਮੀ ਹੈ, ਉਹ ਅਮਰੀਕਾ ਦੇ ਸਾਡੇ ਦਮ ਤੇ ਹੀ ਚੱਲ ਰਹੇ ਨੇ। ਤੇ ਉਹਨਾਂ ਨੂੰ ਉਹ ਭਾਵੇਂ ਸਾਡੇ ਨਾਲ ਆਉਣ ਜਾਂ ਵੱਖਰੇ ਰਹਿਣ, ਜੇ ਉੱਥੇ ਦੀ ਸਰਕਾਰਾਂ ਸਹੀ ਨੇ। ਉਹ ਤੇ ਉੱਥੇ ਲਿਬਰਲ ਗਵਰਨਮੈਂਟ ਆ ਚੁੱਕੀ ਸੀ ਟਰੂਡੋ ਦੀ, ਤੁਹਾਨੂੰ ਪਤਾ ਹੈ। ਉਹਨਾਂ ਨੇ ਪੂਰਾ, ਜਿਵੇਂ ਅੱਜ ਤੁਸੀਂ ਵੇਖਿਆ ਹੈ ਕਿ ਪ੍ਰੈਜ਼ੀਡੈਂਟ ਟਰੰਪ ਨੇ ਅੱਜ ਸੱਤਰ ਦੇਸ਼ਾਂ ਦੀ ਲਿਸਟ ਕੱਢੀ ਹੈ ਜਿਨ੍ਹਾਂ ਦੇ ਉੱਪਰ ਵੀਜ਼ਾ ਦੇ ਬੈਨ ਲਾਤੇ ਗਏ ਨੇ। ਉਹ ਇਸ ਕਰਕੇ ਲਾਏ ਗਏ ਨੇ ਕਿਉਂਕਿ ਉੱਥੇ ਦੀ ਇਮੀਗ੍ਰੇਸ਼ਨ ਪਾਲਿਸੀਆਂ ਬੜੀ ਵੀਕ ਸਨ ਉਹਨਾਂ ਮੁਲਕਾਂ ਦੀਆਂ। ਉਹ ਹਰ ਕਿਸੇ ਨੂੰ ਪਾਸਪੋਰਟ ਦੇ ਰਹੇ ਸੀ, ਕੋਈ ਉਹਨਾਂ ਦਾ ਕੰਟਰੋਲ ਨਹੀਂ ਸੀ ਉਹਨਾਂ ਮੁਲਕਾਂ ਵਿੱਚ। ਉਹੀ ਹਾਲ ਟਰੂਡੋ ਨੇ ਕੈਨੇਡਾ ਦਾ ਕਰਤਾ ਸੀ।
ਪਚੱਤਰ ਉਹਨਾਂ ਦੇ ਵਿੱਚ ਪਾਕਿਸਤਾਨ ਵੀ ਸ਼ਾਮਲ ਕਰ ਲਿਆ, ਜਦੋਂ ਕਿ ਪਾਕਿਸਤਾਨ ਨੂੰ ਬੜਾ ਕਰੀਬੀ ਗਿਣਿਆ ਜਾ ਰਿਹਾ ਸੀ।
ਨਹੀਂ, ਕਰੀਬੀ ਪਾਕਿਸਤਾਨ ਹੈ, ਪਰ ਪਾਕਿਸਤਾਨ ਦੇ ਜਿਹੜੀ ਇੰਟਰਨਲ ਜਿਹੜੀ ਉਹਨਾਂ ਦੀ ਸਿਚੁਏਸ਼ਨ ਹੈ ਪਾਕਿਸਤਾਨ ਦੀ, ਇਹ ਕੋਈ ਪਨਿਸ਼ ਕਰਨ ਵਾਸਤੇ ਨਹੀਂ ਲਾਤਾ ਉਹਨਾਂ ਨੇ ਕਿ ਉਹ ਉਹਨਾਂ ਨੇ ਕਿਹਾ ਤੁਸੀਂ ਆਪਣੀ ਇੰਟਰਨਲ ਸਿਕਿਉਰਿਟੀਜ਼ ਠੀਕ ਕਰੋ। ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕਿਹਨੂੰ ਪਾਸਪੋਰਟ ਜਾਰੀ ਕਰ ਰਹੇ ਹੋ, ਤੁਸੀਂ ਤੁਹਾਨੂੰ ਪਤਾ ਹੀ ਨਹੀਂ ਕਿ ਬੰਦਿਆਂ ਦੇ ਬੈਕਗ੍ਰਾਉਂਡ ਕੀ ਹੈ। ਤੁਸੀਂ ਜਦ ਤੱਕ ਆਪਣਾ ਸਿਸਟਮ ਨਹੀਂ ਠੀਕ ਕਰੋਗੇ, ਤਦ ਤੱਕ ਅਸੀਂ ਤੁਹਾਡੇ ਉੱਪਰ ਰੋਕ ਲਾ ਰਹੇ ਹਾਂ। ਤੇ ਇਹ ਹਾਲ ਕੈਨੇਡਾ ਦਾ ਹੋ ਗਿਆ ਸੀ। ਟਰੂਡੋ ਸਾਹਿਬ ਨੇ ਵੀ ਇਹੀ ਕਰੇ, ਜਿਹੜਾ ਮਰਜ਼ੀ ਆ ਜਾਏ, ਜੋ ਚਲਾ ਜਾਏ। ਔਰ ਉਹ ਅਮਰੀਕਾ ਨੂੰ ਇੱਕ ਖਤਰਾ ਸੀ ਕਿਉਂਕਿ ਇਹਨਾਂ ਦੇ ਕੈਨੇਡਾ ਨਾਲ ਬਹੁਤ ਹੀ ਖੁੱਲੇ ਬਾਰਡਰ ਨੇ, ਖੁੱਲਾ ਟ੍ਰੇਡ ਹੈ। ਔਰ ਜਦ ਟਰੂਡੋ ਇੱਕ ਕਿਸਮ ਦਾ ਉੱਥੇ ਦੂਜੇ ਪਾਸੇ ਟੁਰ ਪਿਆ ਸੀ ਤੇ ਉਹ ਅਮਰੀਕਾ ਨੂੰ ਉਹਦਾ ਸਿਕਿਉਰਿਟੀ ਜਾਂ ਰਿਸਕ ਸੀ, ਪਰ ਹੁਣ ਉਹਨਾਂ ਦੇ ਹਾਲਾਤ ਠੀਕ ਨੇ।
ਮਿਡਲ ਈਸਟ ਦੇ ਵਿੱਚ ਇਸ ਵੇਲੇ ਟੈਨਸ਼ਨ ਚੱਲ ਰਹੀ ਆ, ਜੋ ਹਾਲਾਤ ਈਰਾਨ ਦੇ ਵਿੱਚ ਬਣੇ ਹੋਏ ਨੇ ਉਹਦੇ ਮੱਦੇਨਜ਼ਰ ਇਸ ਟੈਨਸ਼ਨ ਨੂੰ ਦੇਖਿਆ ਜਾ ਰਿਹਾ ਹੈ ਕਿ ਅਮਰੀਕਾ ਕਿਸੇ ਵੇਲੇ ਵੀ ਚਾਹੇ ਇਜ਼ਰਾਈਲ ਦੇ ਨਾਲ ਕਰੇ ਜਾਂ ਖੁਦ ਕਰੇ ਕਿ ਇਹ ਹਮਲਾ ਹੋ ਸਕਦਾ ਹੈ, ਕਿਉਂਕਿ ਈਰਾਨ ਵੱਲੋਂ ਵੀ ਇਸ ਟੈਨਸ਼ਨ ਦੇ ਦਰਮਿਆਨ ਕਈ ਤਰ੍ਹਾਂ ਦੇ ਬਿਆਨ ਦਿੱਤੇ ਗਏ ਨੇ ਕਿ ਉਹ ਅਮਰੀਕਾ ਜਾਂ ਅਮਰੀਕਾ ਦੇ ਸਹਿਯੋਗੀ ਦੇਸ਼ਾਂ ਦੇ ਉੱਪਰ ਅਟੈਕ ਕਰਨਗੇ। ਇਸ ਸਿਚੁਏਸ਼ਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਈਰਾਨ ਨੂੰ ਇਹ ਬੜੀ ਜਿਹਨੂੰ ਕਹਿੰਦੇ ਨੇ ਕਿ ਜਿਹੜਾ ਹਿਸਟਰੀ ਰਿਪੀਟਸ ਇਟਸੈਲਫ, ਦੁਨੀਆ ਦਾ ਜਿਹੜਾ ਚੱਕਾ ਸਾਈਕਲ ਦਾ, ਉਹ ਬਿਲਕੁਲ ਘੁੰਮਦਾ ਹੈ। ਅੱਜ ਤੋਂ ਚਾਲੀ ਸਾਲ ਪਹਿਲਾਂ ਇਸੇ ਈਰਾਨ ਵਿੱਚ ਰੈਵੋਲੂਸ਼ਨ ਹੋਈ ਸੀ, ਜਦੋਂ ਸ਼ਾਹ ਆਫ ਈਰਾਨ ਰਜ਼ਾ ਪਹਿਲਵੀ ਨੂੰ ਉੱਥੋਂ ਕੱਢਿਆ ਗਿਆ ਸੀ ਤੇ ਡੈਥ ਟੂ ਅਮਰੀਕਾ ਦੀ ਉੱਥੇ ਨਾਰੇ ਲੱਗੇ ਸੀ ਔਰ ਅਮਰੀਕਾ ਦੇ ਝੰਡੇ ਜਲਾਏ ਜਾਂਦੇ ਸੀ, ਅਮਰੀਕਾ ਦੀ ਐਮਬੈਸੀ ਤੇ ਕਬਜ਼ਾ ਹੋ ਗਿਆ ਸੀ, ਬੰਧਕ ਬਣਾ ਲਏ ਗਏ ਸੀ। ਔਰ ਇਹ ਜਿਹੜੀ ਰਜੀਮ ਹੁਣ ਹੈ ਈਰਾਨ ਵਿੱਚ, ਇਹ ਉਸ ਵੇਲੇ ਪਾਵਰ ਚ ਆਈ ਸੀ। ਔਰ ਦੁਨੀਆ ਦਾ ਨਿਜ਼ਾਮ ਵੇਖੋ ਕਿ ਚਾਲੀ ਸਾਲ ਬਾਅਦ ਅੱਜ ਉਸੇ ਈਰਾਨ ਵਿੱਚ ਇਹਨਾਂ ਦੇ ਖਿਲਾਫ ਨਾਰੇ ਲੱਗ ਰਹੇ ਨੇ ਤੇ ਸੜਕਾਂ ਵਿੱਚ ਡੋਨਲਡ ਟਰੰਪ ਦੇ ਨਾਰੇ ਲੱਗ ਰਹੇ ਨੇ ਔਰ ਉਹਦੇ ਡੋਨਲਡ ਟਰੰਪ ਦੇ ਨਾਂ ਤੇ ਸੜਕਾਂ ਦੇ ਨਾਂ ਲਿਖੇ ਜਾ ਰਹੇ ਨੇ, ਦੀਵਾਰਾਂ ਤੇ ਅਮਰੀਕਾ ਦੇ ਝੰਡੇ ਲਾਏ ਜਾ ਰਹੇ ਨੇ। ਤੇ ਇੱਕ ਜਿਹਨੂੰ ਕਹਿੰਦੇ ਨੇ ਅਸੀਂ, ਮੈਂ ਤੇ ਆਪਣੀ ਜ਼ਿੰਦਗੀ 'ਚ ਹੀ ਵੇਖ ਲਿਆ ਕਿ ਇੱਕ ਬਿਲਕੁਲ ਆਪੋਜ਼ਿਟ ਗੱਲ ਹੋ ਰਹੀ ਹੈ। ਔਰ ਜਿੱਥੇ ਤੱਕ ਇੱਥੇ ਰੈਵੋਲੂਸ਼ਨ ਦੀ ਸਵਾਲ ਹੈ, ਇਹ ਮੈਨੂੰ ਇਹੀ ਲੱਗਦਾ ਕਿ ਹੁਕਮਰਾਨ ਆਪਣੀ ਤਾਕਤ ਦੇ ਨਸ਼ੇ ਵਿੱਚ ਇਹ ਕਿਉਂ ਭੁੱਲ ਜਾਂਦੇ ਨੇ ਕਿ ਅਸਲੀ ਜਿਹੜੀ ਜਨਤਾ ਹੈ, ਜਿਹੜੇ ਲੋਕ ਨੇ, ਉਹਨਾਂ ਦੀ ਸੁਣੀਏ। ਹੁਣ ਇਸ ਰਜੀਮ ਨੂੰ ਵੀ ਚਾਹੀਦਾ, ਤੁਸੀਂ ਚਾਲੀ ਸਾਲ ਰਾਜ ਕਰ ਲਿਆ, ਹਰ ਚੀਜ਼ ਤੁਸੀਂ ਭੋਗ ਲਈ ਹੈ, ਹੁਣ ਚਲੋ ਜਨਤਾ ਦੀ ਸੁਣੋ, ਇਹਨਾਂ ਨੂੰ ਹੁਣ ਆਉਣ ਦਿਓ, ਤੁਸੀਂ ਵੀ ਰਾਜ਼ੀ ਖੁਸ਼ੀ ਕਰ ਜਾਓ, ਇੱਥੇ ਨਾ ਬਲੱਡ ਬਾਥ ਕਰੋ। ਪੰਜ ਹਜ਼ਾਰ ਤੋਂ ਉੱਪਰ ਬੰਦਾ ਇਹ ਮਾਰ ਚੁੱਕੇ ਨੇ ਉਸ ਵੇਲੇ। ਔਰ ਇਹਦਾ ਕਾਰਨ ਵੀ ਮੈਂ ਤੁਹਾਨੂੰ ਦੱਸਦਾ, ਇਹ ਇਹ ਜਿਹੜੀਆਂ ਰਜੀਮਾਂ ਇੰਨੇ ਸਾਲ ਜਿਹੜੀਆਂ ਰਹਿ ਚੁੱਕੀਆਂ ਨੇ ਤਾਕਤ ਵਿੱਚ, ਇਹਦਾ ਵੀ ਕਾਰਨ ਵੈਸਟ ਦੇ ਜਿਹੜੇ ਲਿਬਰਲਸ ਨੇ, ਜਿਹੜੇ ਸਾਡੇ ਅਮਰੀਕਾ 'ਚ ਤੁਸੀਂ ਡੈਮੋਕ੍ਰੈਟਸ ਕਹਿ ਲਓ। ਤੁਹਾਨੂੰ ਯਾਦ ਹੋਏਗਾ ਕਿ ਬਰਾਕ ਓਬਾਮਾ ਨੇ ਮਿਲੀਅਨ ਸਾਢੇ ਚਾਰ ਸੌ ਮਿਲੀਅਨ ਡਾਲਰ ਕੈਸ਼ ਈਰਾਨ ਨੂੰ ਦਿੱਤਾ ਸੀ। ਉੱਥੇ ਜਹਾਜ਼ ਭਰ ਕੇ ਗਏ ਸੀ, ਕੰਟੇਨਰ ਲੈ ਕੇ ਉੱਥੇ ਲਾਏ ਸੀ ਔਰ ਏਅਰਪੋਰਟ ਤੇ ਉਹਨਾਂ ਨੇ ਈਰਾਨ ਨੂੰ ਉਹ ਦਿੱਤੇ ਸੀ ਕਿ ਤੁਸੀਂ ਆਪਣੀ ਇਕਨੋਮੀ ਠੀਕ ਕਰੋ, ਠੀਕ ਹੈ। ਔਰ ਜਦੋਂ ਇਹ ਸ਼ਾਹ ਆਫ ਈਰਾਨ ਵਾਲੀ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ, ਜਦੋਂ ਪਹਿਲੀ ਰੈਵੋਲੂਸ਼ਨ ਹੋਈ ਸੀ, ਉਹਦੇ ਵਿੱਚ ਜਿਹੜੇ ਖੁਮੈਨੀ ਸੀ ਉਹ ਈਰਾਨ ਵਿੱਚ ਨਹੀਂ ਸੀ, ਉਹ ਖੁਮੈਨੀ ਫਰਾਂਸ ਵਿੱਚ ਰਹਿ ਰਿਹਾ ਸੀ। ਔਰ ਉੱਥੇ ਉਹਨੂੰ ਫਰਾਂਸ ਦੇ ਜਿਹੜੇ ਲਿਬਰਲ, ਵੈਸਟ ਦੇ ਜਿਹੜੇ ਇਹ ਸਾਡੇ ਜਿਹੜੇ ਲੈਫਟੀ ਨੇ, ਇਹਨਾਂ ਨੇ ਉਹਨੂੰ ਫਰਾਂਸ ਵਿੱਚ ਚੁੱਕਿਆ ਸੀ, ਉਹਨੂੰ ਵੱਡਾ ਲੀਡਰ ਫਰਾਂਸ ਵਿੱਚ ਬਣਾਇਆ ਔਰ ਫਿਰ ਫਰਾਂਸ ਤੋਂ ਉਹਨੂੰ ਈਰਾਨ ਭੇਜ ਕੇ ਤੇ ਰੈਵੋਲੂਸ਼ਨ ਹੋਈ ਸੀ। ਤੇ ਇਹਦੇ 'ਚ ਇਹ ਇਹ ਲਿਬਰਲਸ ਦਾ ਬੜਾ ਹੱਥ ਹੁੰਦਾ ਹੈ ਜਿਹੜਾ ਦੁਨੀਆ 'ਚ ਕਰਦੇ ਨੇ। ਪਰ ਇਸ ਵਾਰੀ ਜਿਹੜਾ ਈਰਾਨ 'ਚ ਹੋ ਰਿਹਾ, ਇਹ ਉੱਥੇ ਦੇ ਲੋਕਾਂ ਨੇ ਵੇਖ ਲਿਆ ਵੀ ਚਾਲੀ ਸਾਲ ਦਾ ਜਿਹੜਾ ਇਹ ਰਾਜ ਸੀ, ਇਹ ਬੜਾ ਭੈੜਾ ਸੀ ਸਾਡੇ ਉੱਪਰ। ਈਰਾਨ ਦੀ ਇਕਨੋਮੀ ਇੱਕਦਮ ਡਾਊਨ ਗਈ। ਈਰਾਨ ਦੁਨੀਆ ਦਾ ਟੌਪ ਮੋਸਟ ਨੇਸ਼ਨ ਹੁੰਦੀ ਸੀ, ਇਕਨੋਮੀ ਬੜੀ ਤਗੜੀ ਹੁੰਦੀ ਸੀ, ਅੱਜ ਈਰਾਨ ਕੁਝ ਵੀ ਨਹੀਂ, ਇਕਨੋਮੀ ਹੈਜ਼ ਕੋਲੈਪਸਡ। ਇਸੇ ਕਰਕੇ ਇਹ ਉੱਥੇ ਸਾਰਾ ਗੁੱਸਾ ਵੇਖਣ ਨੂੰ ਆ ਰਿਹਾ ਕਿ ਲੋਕ ਹੁਣ ਪਰੇਸ਼ਾਨ ਹੋ ਚੁੱਕੇ।
ਜਿਵੇਂ ਵੈਨਜ਼ੂਏਲਾ ਦਾ ਜਿਹੜਾ ਤੇਲ ਆ, ਉਹ ਅਮਰੀਕਾ ਦੇ ਕਬਜ਼ੇ 'ਚ ਆ ਗਿਆ, ਈਰਾਨ ਦੇ ਤੇਲ ਅਮਰੀਕਾ ਲੈਣਾ ਚਾਹੁੰਦਾ ਹੈ।
ਬਿਲਕੁਲ, ਦੇਖੋ, ਇਹ ਕੱਲੀ ਤੇਲ ਦੀ ਗੱਲ ਨਹੀਂ ਹੈ, ਇਹ ਗੱਲ ਸੀ ਕਿ ਜਿਹੜੇ ਬ੍ਰਿਕਸ ਨੇਸ਼ਨ ਸੀ, ਇਹ ਡਾਲਰ ਨੂੰ ਖਤਮ ਕਰਨਾ ਚਾਹੁੰਦੇ ਸੀ, ਠੀਕ ਹੈ।
ਹਾਂ,
ਇਹ ਹੁਣ ਤੁਸੀਂ ਇੰਡੀਆ ਦੇ ਨਾਲ ਕਿਉਂ? ਕਿਉਂਕਿ ਇੰਡੀਆ ਰਸ਼ੀਆ ਤੋਂ ਸਾਰਾ ਜਿਹੜਾ ਤੇਲ ਖਰੀਦ ਰਿਹਾ, ਰੁਪਿਆਂ 'ਚ ਖਰੀਦ ਰਿਹਾ, ਰੂਬਲ 'ਚ ਖਰੀਦ ਰਿਹਾ। ਵੈਨੇਜ਼ੁਏਲਾ ਸਾਰਾ ਤੇਲ ਰਸ਼ੀਆ ਨੂੰ ਤੇ ਚਾਈਨਾ ਨੂੰ ਯੁਆਨ ਤੇ ਰੂਬਲ 'ਚ ਵੇਚ ਰਿਹਾ ਸੀ। ਈਰਾਨ ਸਾਰਾ ਤੇਲ ਬਿਨਾਂ ਡਾਲਰ ਤੋਂ ਯੂਰੋ 'ਚ ਜਾਂ ਕਿਸੇ ਹੋਰ ਕਰੰਸੀ 'ਚ ਵੇਚ ਦਿੰਦਾ ਸੀ। ਤੇ ਇਹਦੇ ਨਾਲ ਡਾਲਰ ਦੇ ਉੱਪਰ ਅਟੈਕ ਵੇਖਿਆ ਗਿਆ ਔਰ ਉਹ ਤੇਲ ਤੋਂ ਤੇ ਕੋਈ ਵੀ ਤੇਲ ਦਾ ਤਾਂ ਠੀਕ ਹੈ, ਪਰ ਇਹ ਜਿਹੜੇ ਮੁਲਕ ਨੇ, ਸਾਊਦੀ ਅਰੇਬੀਆ ਵੀ ਤੇਲ ਵੇਚਦਾ, ਪਰ ਉਹਨਾਂ ਨੂੰ ਕੋਈ ਕੋਈ ਨਹੀਂ ਕਹਿ ਰਿਹਾ, ਪਰ ਇਹ ਡਾਲਰ ਤੇ ਅਟੈਕ ਸੀ ਔਰ ਇਹਨੂੰ ਪ੍ਰੈਜ਼ੀਡੈਂਟ ਟਰੰਪ ਨੇ ਬਿਲਕੁਲ ਸੋਚ ਸਮਝ ਕੇ ਤੇ ਇਹਨੂੰ ਨਲੀਫਾਈ ਕਰਤਾ ਹੈ।
ਹਾਂ,
ਔਰ ਜਿੱਥੇ ਤੱਕ ਤੁਹਾਨੂੰ ਮੈਂ ਚਾਈਨਾ ਤੇ ਰਸ਼ੀਆ ਦੀ ਗੱਲ ਦੱਸਾਂ, ਪਹਿਲੀ ਗੱਲ ਤੇ ਇਹ ਕਿ ਅੱਜ ਮੀਡੀਆ ਵਿੱਚ ਤੁਸੀਂ ਵੇਖੋਗੇ ਜੀ ਵਰਲਡ ਵਾਰ ਥ੍ਰੀ ਹੋਣ ਜਾ ਰਿਹਾ ਜੀ, ਮੀਡੀਆ ਵਿੱਚ ਤੁਸੀਂ ਵੇਖੋਗੇ ਜੀ ਇਹ ਤੇ ਨੇਟੋ ਟੁੱਟ ਜਾਏਗਾ ਜੀ, ਇਹ ਤੇ ਜੰਗ ਲੱਗਣ ਵਾਲੀ ਹੈ ਜੀ। ਇਹ President Trump is not a war president. ਉਹ ਵਾਰ ਨਹੀਂ ਚਾਹੁੰਦੇ, ਉਹ ਵਾਰ ਦਾ ਮਾਹੌਲ ਬਣਾ ਕੇ, ਡਰਾ ਕੇ, ਕੁਝ ਫੁਸਲਾ ਕੇ ਤੇ ਆਪਣਾ ਕੰਮ ਕੱਢ ਲੈਣਾ ਚਾਹੁੰਦੇ ਨੇ। ਉਹੀ ਉਹੀ ਤੁਸੀਂ ਈਰਾਨ ਵਿੱਚ ਵੇਖੋਗੇ, ਮੇਬੀ ਇੱਕ ਦੋ ਟਾਰਗੇਟਡ ਆਪਰੇਸ਼ਨਸ ਹੋਣਗੇ ਜਿਵੇਂ ਵੈਨੇਜ਼ੁਏਲਾ 'ਚ ਹੋਇਆ, ਉਹੀ ਤੁਸੀਂ ਇੱਥੇ ਵੀ ਵੇਖੋਗੇ। ਲੌਂਗ ਟਰਮ ਤੁਸੀਂ ਨਹੀਂ ਵੇਖੋਗੇ ਕਿ ਇੱਥੇ ਕੋਈ ਵਾਰ ਵਿੱਚ ਅਮਰੀਕਾ ਇਨਵੋਲਵ ਹੋਏਗਾ। ਲੋਕੀ ਇਹ ਵੀ ਸਵਾਲ ਉਠਾਉਂਦੇ, ਤੁਸੀਂ ਵੀ ਹੁਣੇ ਮੇਰੇ ਤੋਂ ਪੁੱਛ ਰਹੇ ਸੀ ਕਿ ਜਿਵੇਂ ਅਮਰੀਕਾ ਨੇ ਵੈਨੇਜ਼ੁਏਲਾ ਜਾ ਕੇ ਕਰ ਲਿਆ, ਕੱਲ ਨੂੰ ਜੇ ਚਾਈਨਾ ਤਾਈਵਾਨ ਤੇ ਕਰ ਲੇ, ਤੇ ਉਹਦਾ ਇਹੀ ਜਵਾਬ ਹੈ ਕਿ ਚਾਈਨਾ ਤਾਈਵਾਨ ਤੇ ਜਾਣ ਦੀ ਹੁਣ ਹਿੰਮਤ ਨਹੀਂ ਕਰੇਗਾ, ਕਿਉਂਕਿ ਉਹਨੂੰ ਪਤਾ ਹੈ ਜਿਸ ਤਰੀਕੇ ਨਾਲ ਅਮਰੀਕਾ ਨੇ ਵੈਨੇਜ਼ੁਏਲਾ ਜਾ ਕੇ ਜੋ ਹਰਕਤ ਕੀਤੀ ਹੈ ਔਰ ਚਾਈਨਾ ਕੁਝ ਨਹੀਂ ਕਰ ਸਕਿਆ, ਰਸ਼ੀਆ ਕੁਝ ਨਹੀਂ ਕਰ ਸਕਿਆ, ਹੁਣ ਉਹਨਾਂ ਦੀ ਹਿੰਮਤ ਨਹੀਂ ਕਿ ਉਹ ਤਾਈਵਾਨ 'ਚ ਕੁਝ ਜਾ ਕੇ ਕਰ ਸਕਣ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੇ ਵੈਪਨਰੀ, ਸਾਡਾ ਡਿਫੈਂਸ, ਸਾਡੀ ਜਿਹੜੀਆਂ ਚੀਜ਼ਾਂ ਨੇ ਉਹ ਅਮਰੀਕਾ ਦੇ ਬਰਾਬਰ ਦੀਆਂ ਨਹੀਂ ਨੇ। ਔਰ ਇਸੇ ਕਰਕੇ ਉਹ ਡਿਟਰੈਂਸ ਕਰਕੇ ਹੀ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਚਾਈਨਾ ਜਿਹੜਾ ਮੁਲਕ ਹੈ, ਚਾਈਨਾ ਨੇ ਅੱਜ ਤੱਕ ਕੋਈ ਲੜਾਈ ਨਹੀਂ ਲੜੀ। ਉਹ ਚਾਹੁੰਦੇ ਨੇ ਕਿ ਬਸ ਸਾਡਾ ਟ੍ਰੇਡ ਚੱਲਦਾ ਰਹੇ, ਸਾਡਾ ਕਾਮਰਸ ਚੱਲਦਾ ਰਹੇ, ਅਸੀਂ ਬਸ ਆਪਣੀ ਇਕਨੋਮੀ ਠੀਕ ਕਰੀਏ, ਉਹਦੇ ਵਿੱਚ ਖੁਸ਼ ਨੇ। ਰਸ਼ੀਆ ਜਿਹੜਾ ਹੈ ਉਹ ਯੂਕਰੇਨ ਵਿੱਚ ਬੜੀ ਬੁਰੀ ਤਰ੍ਹਾਂ ਫਸੇ ਹੋਏ ਨੇ। ਹੁਣ ਤੇ ਜਿਹੜੀਆਂ ਨਵੀਆਂ ਖਬਰਾਂ ਆ ਰਹੀਆਂ ਨੇ, ਉਹ ਤੇ ਯੂਕਰੇਨ ਹੋਰ ਹੋਰ ਵੀ ਅੱਗੋਂ ਉਹਨੇ
ਰਿਐਕਟ ਕਰ
ਰਿਐਕਟ ਕਰ ਰਹੇ। ਸੋ ਉਹ ਇਸ ਵੇਲੇ ਅਮਰੀਕਾ ਕੋਲੇ ਬਹੁਤ ਅੱਛਾ ਮੌਕਾ ਹੈ ਕਿ ਦੁਨੀਆ ਵਿੱਚ ਜਿਹੜੇ ਵੀ ਇਹ ਐਕਸਿਸ ਆਫ ਈਵਲਸ ਨੇ, ਉਹਨਾਂ ਨੂੰ ਕੰਟਰੋਲ ਕਰਕੇ ਔਰ ਅਮਰੀਕਾ ਦਾ ਜਿਹੜਾ ਹੈ ਜਿਹੜਾ ਆਪਣਾ ਨੇਬਰਹੁੱਡ ਸੀ, ਜਿੱਥੇ ਵੈਨੇਜ਼ੁਏਲਾ, ਕਿਊਬਾ, ਇਹ ਸਾਰੇ ਮੁਲਕ ਸਨ, ਕੋਲੰਬੀਆ, ਇਹਨਾਂ ਸਾਰਿਆਂ ਨੂੰ ਇੱਕ ਤਰੀਕੇ ਨਾਲ ਮੈਸੇਜ ਚਲਾ ਗਿਆ ਹੈ ਕਿ ਅਸੀਂ ਇੱਥੇ ਸੁਪਰੀਮ ਆ, ਅਸੀਂ ਇੱਥੇ ਸੁਪਰ ਪਾਵਰ ਆ ਤੇ ਸਾਡੇ ਨਾਲ ਤੁਸੀਂ ਬਿਲਕੁਲ ਕੋਈ ਪੰਗਾ।
ਅੱਛਾ, ਲਾਸਟ ਤੇ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਭਾਰਤ ਦੇ ਵਿੱਚ ਅਮਰੀਕਾ ਦੇ ਐਮਬੈਸਡਰ ਸਰਜੀਓ ਗੋਰ, ਉਹਨਾਂ ਨੇ ਟੇਕ ਓਵਰ ਕੀਤਾ ਹੈ ਹੁਣ। ਉਹਨਾਂ ਦੇ ਜਾਣ ਤੋਂ ਪਹਿਲਾਂ ਉਹਨਾਂ ਦੀ ਤੁਹਾਡੇ ਨਾਲ ਮੀਟਿੰਗ ਵੀ ਹੋਈ ਸੀ।
ਬਿਲਕੁਲ।
ਮੌਜੂਦਾ ਹਾਲਾਤ ਭਾਰਤ ਦੇ ਨਾਲ ਅਮਰੀਕਾ ਦੇ ਸਬੰਧਾਂ ਦੇ ਕੀ ਨੇ ਤੇ ਇਹਨਾਂ ਨੂੰ ਅੱਗੋਂ ਟ੍ਰੇਡ ਦੇ ਬਾਰੇ ਗੱਲਬਾਤ ਕਿੱਥੇ ਕੁ ਪਹੁੰਚੀ ਹੈ?
ਦੇਖੋ, ਬਿਲਕੁਲ ਹਾਲੇ ਤੱਕ ਤੇ ਸਾਡੇ ਜਿਹੜੇ ਹਾਲਾਤ ਨੇ ਉਹ ਸਟੇਟਸ ਕੋ 'ਚ ਹੀ ਨੇ।
ਬਿ- ਬਿਲਕੁਲ, ਸਰਜੀਓ ਗੋਰ ਸਾਹਿਬ ਨਾਲ ਮੈਂ ਮਿਲਿਆ ਸੀ, ਉਹ ਗਏ ਨੇ, ਉਹਨਾਂ ਨੇ ਬੜੇ ਅੱਛੇ ਉੱਥੇ ਇੰਡੀਆ ਜਾ ਕੇ ਬਿਆਨ ਦਿੱਤੇ ਨੇ। ਹਰ ਐਮਬੈਸਡਰ ਦਿੰਦਾ ਹੈ, ਜਦੋਂ ਵੀ ਕਿਸੇ ਮੁਲਕ ਵਿੱਚ ਜਾਂਦਾ, ਉਹ ਕਹਿੰਦਾ ਜੀ ਬੜਾ ਅੱਛਾ ਮੁਲਕ ਹੈ, ਅਸੀਂ ਆਏ ਹਾਂ, ਅਸੀਂ ਰਿਲੇਸ਼ਨਸ਼ਿਪ ਬਣਾਵਾਂਗੇ, ਅਸੀਂ ਇਹ ਕਰਾਂਗੇ। ਪਰ ਇਹਨਾਂ ਬਿਆਨਾਂ ਤੋਂ ਉੱਠ ਕੇ ਦੇਖਿਆ ਜਾਏ ਤੇ ਮੈਨੂੰ ਕੋਈ ਇਹਦੇ ਵਿੱਚ ਕੰਕਰੀਟ ਹਾਲੇ ਤੱਕ ਕੋਈ ਗੱਲ ਨਜ਼ਰ ਨਹੀਂ ਆਈ। ਇੱਕ ਜੀ ਅਸੀਂ ਟ੍ਰੇਡ ਡੀਲ ਫਿਰ ਤੋਂ ਡਾਇਲੌਗ ਸ਼ੁਰੂ ਕਰ ਲਿਆ ਹੈ ਔਰ ਉਸ ਤੋਂ ਬਾਅਦ ਮਾਰਕੋ ਰੂਬੀਓ ਦੀ ਤੇ ਜੈਸ਼ੰਕਰ ਜੀ ਦੀ ਵੀ ਆਪਸ 'ਚ ਇੱਕ ਗੱਲਬਾਤ ਹੋਈ ਹੈ। ਪਰ ਦੇਖੋ, ਉਧਰ ਤੁਸੀਂ ਇਧਰ ਇਹ ਮੀਟਿੰਗ ਕਰ ਰਹੇ ਹੋ, ਤੁਸੀਂ ਜੈਸ਼ੰਕਰ ਜੀ ਕਰ ਰਹੇ ਨੇ ਮਾਰਕੋ ਰੂਬੀਓ ਨਾਲ, ਉਸੇ ਦਿਨ ਤੁਸੀਂ ਚਾਈਨਾ ਦੇ ਇੱਕ ਹਾਈ ਲੈਵਲ ਡੈਲੀਗੇਸ਼ਨ ਉਹਨਾਂ ਦੀ ਕਮਿਊਨਿਸਟ ਪਾਰਟੀ ਦੀ, ਉਹ ਬੀਜੇਪੀ ਦੇ ਦਫ਼ਤਰ ਵਿੱਚ ਜਾ ਕੇ ਉੱਥੇ ਉਹਨਾਂ ਨੂੰ ਬੀਜੇਪੀ ਹੋਸਟ ਕਰ ਰਹੀ ਹੈ। ਤੁਸੀਂ ਇਧਰ ਅਮਰੀਕਾ ਨਾਲ ਤੇ ਟ੍ਰੇਡ ਡੀਲ ਕਰ ਰਹੇ ਹੋ, ਪਰ ਉਸ ਤੋਂ ਪਹਿਲਾਂ ਤੁਸੀਂ ਚਾਈਨਾ ਨੂੰ ਕਹਿਤਾ ਵੀ ਤੁਸੀਂ ਆ ਕੇ ਸਾਡੇ ਗਵਰਨਮੈਂਟ ਦੇ ਕੰਟਰੈਕਟ ਨੇ, ਜਿੰਨੇ ਮਰਜ਼ੀ ਕੰਟਰੈਕਟ ਲੈ ਲਓ। ਤੇ ਇਹ ਡਬਲ ਜਿਹੜੀ ਮੀਨਿੰਗ ਦੀਆਂ ਗੱਲਾਂ ਨੇ ਨਾ, ਇਹ ਇਹ ਅਮਰੀਕਾ ਇਸੇ ਕਰਕੇ ਇੱਕ ਜਿਹੜਾ ਡਿਸਟਰਸਟ ਹੋਇਆ ਨਾ, ਇਹ ਇਹਨਾਂ ਗੱਲਾਂ ਤੋਂ ਹੀ ਹੋਇਆ। ਹੁਣ ਮੈਂ ਸਮਝਦਾ ਕਿ ਇਹ ਸਰਜੀਓ ਗੋਰ ਦੇ ਜਾਣ ਨਾਲ ਸ਼ਾਇਦ ਇਹ ਗੱਲਾਂ ਦੂਰ ਹੋਣ, ਉਹ ਜਾ ਕੇ ਖੁੱਲੀ ਤਰ੍ਹਾਂ ਗੱਲਬਾਤ ਕਰ ਕਰਨਗੇ ਵੀ ਇਹ ਸਾਨੂੰ ਇਸ਼ੂਜ਼ ਨੇ ਔਰ ਇਸ਼ੂਜ਼ ਰਿਜ਼ੋਲਵ ਹੋਣ।
ਫਿਲਹਾਲ ਇਸ ਪ੍ਰੋਗਰਾਮ ਵਿੱਚ ਇੰਨਾ ਹੀ। ਨਵਾਂ ਪ੍ਰੋਗਰਾਮ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤੁਹਾਡਾ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਧੰਨਵਾਦ ਜੱਸੀ ਜੀ।